ਅਸੀਂ ਨੱਥਾ ਟੌਪ, ਪਤਨੀ ਟੌਪ ਤੇ ਸਭ ਤੋਂ ਉੱਪਰਲਾ ਟੌਪ ਜਿਹੜਾ ਸਿੰਥਨ ਟੌਪ ਕਿਸ਼ਤਵਾੜ ਦੇ ਰਸਤੇ 'ਚ ਆਉਂਦਾ ਆ, ਤਕਰੀਬਨ ਉੱਥੇ ਦੋ ਡਿਗਰੀ ਮਾਈਨਸ ਦੋ ਡਿਗਰੀ ਟੈਂਪਰੇਚਰ ਦੇ ਵਿੱਚ ਅਸੀਂ ਉੱਥੇ ਆਪਣੀ ਬੱਚੀ ਦੇ ਨਾਲ, ਆ ਡੇਢ ਸਾਲ ਦੀ ਮੇਰੀ ਬੱਚੀ ਆ, ਇਹਦੇ ਨਾਲ ਅਸੀਂ ਮਾਈਨਸ ਟੈਂਪਰੇਚਰ ਦੋ ਡਿਗਰੀ ਤੇ ਅਸੀਂ ਜਾ ਕੇ ਉੱਥੇ ਘੁੰਮ ਕੇ ਆਏ ਆ ਸਕੂਟਰੀ ਤੇ।
ਸਿੰਥਨ ਤੋਂ।
ਬਾਰਿਸ਼ ਪੈ ਰਹੀ ਸੀ, ਸਨੋਫਾਲ ਹੋ ਰਹੀ ਸੀ, ਸਕੂਟਰੀ ਤੇ। ਲੋਕ ਸਾਨੂੰ ਬੁਰਾ ਵੀ ਬੋਲਦੇ ਸੀਗੇ ਵੀ ਤੁਸੀਂ ਆਪਣੇ ਬੱਚਿਆਂ ਦੀ ਜਾਨ ਤੇ ਵੇਖੋ ਵੇਖੋ ਕੀ ਬਣ ਕੀ ਬਣਨੇ ਜੇ ਤੁਸੀਂ, ਪਰ ਨਹੀਂ, ਸਾਨੂੰ ਸੀਗਾ ਵੀ ਅਰੇ ਅਸੀਂ ਵਰਲਡ ਰਿਕਾਰਡ ਬਣਾਉਣਾ ਹੈ ਤੇ ਬਣਾਉਣਾ ਆ।
Amritsar ਦੇ ਇਸ ਗੁਰਸਿੱਖ ਪਰਿਵਾਰ ਨੇ ਇੱਕ ਵੱਡਾ ਕਾਰਨਾਮਾ ਕਰ ਦਿਖਾਇਆ। ਕੁਝ ਵੱਖਰਾ ਕਰਨ ਦੀ ਤਾਂਘ 'ਚ ਇਸ ਪਰਿਵਾਰ ਨੇ ਇੱਕ ਵੱਡਾ ਮੁਕਾਮ ਹਾਸਿਲ ਕਰ ਲਿਆ। ਦਰਅਸਲ ਇਸ ਗੁਰਸਿੱਖ ਪਰਿਵਾਰ ਨੇ ਸਕੂਟੀ ਅਤੇ ਬੱਚਿਆਂ ਸਮੇਤ ਕਸ਼ਮੀਰ ਦੀਆਂ ਦੋ ਚੋਟੀਆਂ ਦੀ ਚੜ੍ਹਾਈ ਕੀਤੀ। ਦੱਸ ਦਈਏ, ਪਰਿਵਾਰ ਨੇ ਬਾਰਾਂ ਹਜ਼ਾਰ ਪੰਜ ਸੌ ਫੁੱਟ ਉੱਚੀ ਸਿੰਥਿਨ ਟੌਪ ਤੇ ਦਸ ਹਜ਼ਾਰ ਫੁੱਟ ਦੀ ਉਚਾਈ ਤੇ ਸਥਿਤ ਨੱਥਾ ਟੌਪ ਤੇ ਸਕੂਟੀ ਤੇ ਸਵਾਰ ਹੋ ਕੇ ਚੜ੍ਹਾਈ ਕਰਕੇ ਇੱਕ ਰਿਕਾਰਡ ਕਾਇਮ ਕੀਤਾ ਹੈ। ਮਾਈਨਸ ਛੇ ਡਿਗਰੀ ਤਾਪਮਾਨ ਤੇ ਬਰਫੀਲੀਆਂ ਹਵਾਵਾਂ ਦੌਰਾਨ ਕਸ਼ਮੀਰ ਦੀਆਂ ਸਭ ਤੋਂ ਉੱਚੀਆਂ ਚੋਟੀਆਂ ਸਰ ਕਰਨ ਵਾਲਾ ਇਹ ਪਹਿਲਾ ਪਰਿਵਾਰ ਬਣਿਆ। ਦਲੇਰ ਸਿੰਘ ਨੇ ਸਵਾ ਸਾਲ ਦੀ ਧੀ ਤੇ ਚਾਰ ਸਾਲ ਦੇ ਪੁੱਤਰ ਅਤੇ ਪਤਨੀ ਸਮੇਤ ਇਹ ਰੋਮਾਂਚਕ ਦੌਰਾ ਕੀਤਾ। ਕੁੱਲ ਚਾਰ ਦਿਨਾਂ 'ਚ ਸਕੂਟੀ ਤੇ ਖਤਰਿਆਂ ਨਾਲ ਭਰੀ ਯਾਤਰਾ ਕਰ ਪਰਿਵਾਰ ਮੁੜ Amritsar ਪਰਤਿਆ, ਜਿੱਥੇ ਉਹਨਾਂ ਦਾ ਧੂਮ-ਧਾਮ ਨਾਲ ਸਵਾਗਤ ਕੀਤਾ ਗਿਆ। ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਸੁਪਨਾ ਮਾਊਂਟ ਐਵਰੈਸਟ ਦੀ ਚੜ੍ਹਾਈ ਕਰਨ ਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਸ਼ੁਕਰ ਕਰਦੇ ਧੰਨ ਸਾਹਿਬ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਦਾਤ ਦਿੱਤੀ ਆ। ਅਸੀਂ ਅੱਜ ਵਰਲਡ ਰਿਕਾਰਡ ਬਣਾ ਰਹੇ ਹਾਂ। ਵਰਲਡ ਰਿਕਾਰਡ ਕਿੱਦਾਂ ਬਣਾਇਆ ਆ? ਅਸੀਂ ਨੱਥਾ ਟੌਪ, ਪਤਨੀ ਟੌਪ ਤੇ ਸਭ ਤੋਂ ਉੱਪਰਲਾ ਟੌਪ ਜਿਹੜਾ ਸਿੰਥਨ ਟੌਪ ਕਿਸ਼ਤਵਾੜ ਦੇ ਰਸਤੇ 'ਚ ਆਉਂਦਾ ਆ, ਤਕਰੀਬਨ ਉੱਥੇ ਦੋ ਡਿਗਰੀ ਮਾਈਨਸ ਦੋ ਡਿਗਰੀ ਟੈਂਪਰੇਚਰ ਦੇ ਵਿੱਚ ਅਸੀਂ ਉੱਥੇ ਆਪਣੀ ਬੱਚੀ ਦੇ ਨਾਲ, ਆ ਡੇਢ ਸਾਲ ਦੀ ਮੇਰੀ ਬੱਚੀ ਆ, ਇਹਦੇ ਨਾਲ ਅਸੀਂ ਮਾਈਨਸ ਟੈਂਪਰੇਚਰ ਦੋ ਡਿਗਰੀ ਤੇ ਅਸੀਂ ਜਾ ਕੇ ਉੱਥੇ ਘੁੰਮ ਕੇ ਆਏ ਆ।
ਸਿੰਥਨ ਤੋਂ।
ਤੇ ਸਕੂਟਰੀ ਤੇ ਬਾਰਿਸ਼ ਪੈ ਰਹੀ ਸੀ, ਸਨੋਫਾਲ ਹੋ ਰਹੀ ਸੀ, ਸਕੂਟਰੀ ਤੇ। ਲੋਕ ਸਾਨੂੰ ਬੁਰਾ ਵੀ ਬੋਲਦੇ ਸੀਗੇ ਵੀ ਤੁਸੀਂ ਆਪਣੇ ਬੱਚਿਆਂ ਦੀ ਜਾਨ ਤੇ ਵੇਖੋ ਵੇਖੋ ਕੀ ਬਣ ਕੀ ਬਣਨੇ ਜੇ ਤੁਸੀਂ, ਪਰ ਨਹੀਂ, ਸਾਨੂੰ ਸੀਗਾ ਵੀ ਅਰੇ ਅਸੀਂ ਵਰਲਡ ਰਿਕਾਰਡ ਬਣਾਉਣਾ ਹੈ ਤੇ ਬਣਾਉਣਾ ਆ। ਤੇ
ਬਹੁਤ ਜਣਿਆਂ ਨੇ ਦੇਖਿਆ ਤੇ ਹੈਰਾਨ ਵੀ ਹੁੰਦੇ ਸੀ, ਕਹਿੰਦੇ ਵਾਹ ਬੱਚੇ ਠੀਕ ਠਾਕ ਹੈ, ਕਹਿੰਦੇ ਤੁਸੀਂ ਲੈ ਕੇ ਆ ਗਏ ਹੋ, ਕਿੱਦਾਂ ਲੈ ਕੇ ਆ ਗਏ ਹੋ? ਅਸੀਂ ਕਿਹਾ ਬਸ।
ਜਦੋਂ ਅਸੀਂ ਨੱਥਾ ਟੌਪ ਪਹੁੰਚੇ ਆ, ਉਹ ਵੀ ਬਹੁਤ ਖਤਰਨਾਕ ਚੜ੍ਹਾਈ ਸੀਗੀ ਔਰ ਹਾਂ ਖੂਬਸੂਰਤ ਵੀ ਬਹੁਤ ਸੀਗੀ। ਉੱਥੇ ਵੀ ਪਹੁੰਚਣ ਵਾਲੇ ਅਸੀਂ ਪਹਿਲੇ ਹੀ ਆ ਜਿਹੜੇ ਡੇਢ ਸਾਲ ਦੀ ਬੱਚੀ ਦੇ ਨਾਲ ਅਸੀਂ ਉੱਥੇ ਪਹੁੰਚੇ ਆ। ਸ਼ੁਕਰ ਕਰਦੇ ਪਰਮਾਤਮਾ ਦਾ। ਤੇ ਮੈਂ ਚਾਹੁੰਦਾ ਮੇਰੇ ਬੱਚੇ ਇਦਾਂ ਵੀ ਅੱਗੇ ਵੀ ਵਰਲਡ ਰਿਕਾਰਡ ਬਣਾਉਂਦੇ ਰਹਿਣ
ਅੱਗੇ ਵੀ ਸਾਡੇ ਬੱਚੇ ਇਸੇ ਤਰ੍ਹਾਂ ਜਾਂਦੇ ਹੁੰਦੇ ਰਹਿਣ। ਸਫ਼ਰ ਇਹਨਾਂ ਨੇ ਬਹੁਤ ਇੰਜੋਏ ਕੀਤਾ, ਬੱਚੇ ਵੀ ਸਾਡੇ ਬਿਲਕੁਲ ਠੀਕ ਠਾਕ ਰਹੇ ਆ, ਪਰਮਾਤਮਾ ਦੀ ਮਿਹਰ ਹੈ।
ਤੇ ਪਰਮਾਤਮਾ ਮੇਰੇ ਬੱਚਿਆਂ ਨੂੰ ਤੰਦਰੁਸਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।